ਸਟਾਰਟ ਕਰਿਓ। ਹੈਲੋ ਹੈਲੋ, ਹਾਂ ਦੁਬਾਰਾ। ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਜੈਤੋ ਥਾਣੇ ਦੇ ਅੱਗੇ ਬੈਠੇ ਹਾਂ, ਜਿੱਥੇ ਕਿ ਕਾਫੀ ਦਿਨਾਂ ਤੋਂ ਧਰਨਾ ਚੱਲ ਰਿਹਾ ਉਗਰਾਹਾਂ ਜਥੇਬੰਦੀ ਦਾ। ਤਾਂ ਕੀ ਮਸਲਾ, ਪੂਰਾ ਗੱਲਬਾਤ ਜਾਣਦੇ ਹਾਂ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਬਾਈ ਜੀ, ਲੰਬੇ ਸਮੇਂ ਤੋਂ ਤੁਹਾਡਾ ਧਰਨਾ ਚੱਲ ਰਿਹਾ, ਕੀ ਕਾਰਨ ਆ, ਪੂਰਾ ਕੀ ਮਸਲਾ ਹੈ?
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਇਸ ਮਸਲੇ ਨੂੰ ਵੇਖਣ ਦੇ ਲਈ, ਮਸਲੇ ਨੂੰ ਸੁਣਨ ਦੇ ਲਈ ਆਏ, ਲੋਕਾਂ ਦੇ ਸਾਹਮਣੇ ਰੱਖੋਗੇ ਵੀ ਮਸਲਾ ਕੀ ਸੀਗਾ। ਦੂਜੇ ਨੰਬਰ 'ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਨੰਗਲ ਅਤੇ ਮੇਰੀ ਟੀਮ, ਅਸੀਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਹੇ ਹਾਂ, ਮੇਰੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਦਲ ਸਿੰਘ ਵਾਲਾ, ਜਿੱਥੇ ਸਾਡੀ ਇੱਕ ਔਰਤ ਵਿਧਵਾ ਮਾਂ ਰਜਿੰਦਰ ਕੌਰ, ਜਿਹਦੇ ਬੱਚੇ ਦੋਨੋਂ ਵਿਦੇਸ਼ ਆ, ਨੌ ਪੁੱਤ ਕੈਲੀਫੋਰਨੀਆ ਆਪਣਾ ਨਿਊਜ਼ੀਲੈਂਡ ਗਏ ਹੋਏ ਆ, ਅਤੇ ਉਹਨਾਂ ਦੇ ਘਰੇ ਰਾਤ ਨੂੰ ਚੌਵੀ ਦੀ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਥਾਣਾ ਸਦਰ ਜੈਤੋ ਦਾ ਐਸ ਐਚ ਓ ਆਪਦੀ ਪੁਲਿਸ ਪਾਰਟੀ ਨੂੰ ਲੈ ਕੇ ਕੰਧਾਂ ਟੱਪ ਕੇ ਚੋਰਾਂ ਵਾਂਗੂ ਬਿਨਾਂ ਵਰਦੀ ਤੋਂ, ਬਿਨਾਂ ਲੇਡੀ ਕਾਂਸਟੇਬਲ ਤੋਂ ਹਮਲਾ ਕਰਦਾ ਹੈ। ਜਾ ਕੇ ਉਹਨਾਂ ਦੇ ਘਰਾਂ ਦੇ ਦਰਵਾਜ਼ੇ ਪੱਟੇ ਜਾਂਦੇ, ਅੰਦਰੋਂ ਕੋਠੀ ਦੇ ਕਬਜ਼ੇ ਪੱਟੇ ਜਾਂਦੇ ਆ, ਔਰਤ ਦੀ ਖਿੱਚ ਧੂਹ ਹੁੰਦੀ ਆ, ਤਾਂ ਲੋਕ ਉੱਥੇ ਇਕੱਠੇ ਹੁੰਦੇ ਆ। ਲੋਕਾਂ ਨੇ ਇਕੱਠੇ ਹੋ ਕੇ ਇਸ ਗੱਲ ਦਾ ਜਵਾਬ ਮੰਗਦੇ ਆ ਵੀ ਇਹ ਕੀ ਗੱਲ ਆ, ਇਹ ਤੁਸੀਂ ਇਉਂ ਕਿਉਂ ਕਰ ਰਹੇ ਆ, ਬਿਨਾਂ ਵਰਦੀ ਤੋਂ ਕਿਉਂ ਆਏ ਆ? ਕਿਉਂਕਿ ਗੱਡੀ ਆ ਜਿਹੜੀ, ਗੱਡੀ ਦੇ ਉੱਤੇ ਥਾਣਾ ਸਦਰ ਜੈਤੋ ਲਿਖਿਆ ਹੋਇਆ ਹੁੰਦਾ, ਤਾਂ ਉਹ ਉੱਥੇ ਘਿਰ ਜਾਂਦੇ ਆ। ਜਦੋਂ ਘਿਰ ਜਾਂਦੇ ਆ ਤਾਂ ਇੱਧਰ ਸਾਡੇ ਪਾਸ ਵਾਲੇ ਪਾਸੇ ਮੇਰੀ ਉੱਥੇ ਇਕਾਈ ਆ ਬੀ ਕੇ ਯੂ ਏਕਤਾ ਉਗਰਾਹਾਂ ਦੀ, ਸਾਡੀ ਜੈਤੋ ਬਲਾਕ ਦੀ, ਤਾਂ ਉੱਧਰੋਂ ਸਾਥੀ ਸਾਡੇ ਨਾਲ ਜਦੋਂ ਸੰਪਰਕ ਕਰਦੇ ਆ ਤਾਂ ਆਪਾਂ ਇੱਧਰੋਂ ਇਕਾਈ ਵਾਲੇ ਬੰਦਿਆਂ ਦੀ, ਨੇੜੇ ਵਾਲਿਆਂ ਦੀ ਡਿਊਟੀ ਲਾਉਂਦੇ, ਉਹ ਸਾਥੀ ਜਾ ਕੇ ਮੌਕੇ 'ਤੇ ਉਹਨੂੰ ਸਿਚੁਏਸ਼ਨ ਦਾ ਪਤਾ ਲੈਂਦੇ ਆ ਅਤੇ ਲੋਕਾਂ ਨੂੰ ਇਕੱਠੇ ਜਦੋਂ ਲੋਕ ਹੋ ਜਾਂਦੇ ਆ, ਕਿਉਂਕਿ ਇਸ ਗੱਲ ਦਾ ਡਰ ਹੁੰਦਾ ਵੀ ਕੋਈ ਹੁੱਲੜਬਾਜ਼ ਹੋਰ ਕੋਈ ਉਸ ਤਰ੍ਹਾਂ ਦਾ ਨੁਕਸਾਨ ਨਾ ਕਰ ਦੇਵੇ, ਵੀ ਇਹਨਾਂ ਨੇ ਤਾਂ ਜਿਹੜਾ ਕਰਨਾ ਸੀ ਇਹ ਕਰਤਾ, ਵੀ ਉਹਨਾਂ ਨੂੰ ਬੈਠਣ ਨੂੰ ਦਿਓ ਜਗ੍ਹਾ, ਮੰਜਾ ਦਿਓ, ਬਿਸਤਰਾ ਦਿਓ, ਰੋਟੀ ਪਾਣੀ ਦਿਓ, ਇਹ ਗੱਲਾਂ ਆਉਂਦੀਆਂ। ਤਾਂ ਥਾਣੇਦਾਰ ਇਹ ਸਾਫ਼ ਕਹਿੰਦਾ ਵੀ ਮੈਥੋਂ ਗਲਤੀ ਹੋ ਗਈ ਆ, ਕੋਈ ਵੀ ਗੱਲ ਦੱਸਣ ਤੋਂ ਸਮਰੱਥ ਆ, ਊਂ ਮੈਥੋਂ ਗਲਤੀ ਹੋ ਗਈ, ਮੈਂ ਘਰ ਦੇ ਅੰਦਰ ਵੜ ਗਿਆ ਅਤੇ ਵੀ ਮੈਨੂੰ ਇੱਕ ਵਾਰੀ ਮਾਫੀ ਦਿਓ, ਮੈਂ ਗਾਂਹ ਨੂੰ ਨਹੀਂ ਇਸ ਤਰ੍ਹਾਂ ਕਰਦਾ ਗਾ। ਇੱਧਰਲੇ ਪਾਸੋਂ ਆਪਣਾ ਇਹ ਜਥੇਬੰਦੀ ਦੀ ਸਮਝ ਦੇ ਮੁਤਾਬਕ ਇਹ ਆ ਵੀ ਭਾਈ ਇਹਨੂੰ ਗੱਲ ਨੂੰ ਸੁਬਾਹ ਨਿਬੇੜਾਂਗੇ, ਓਨਾ ਚਿਰ ਬੈਠੋ, ਕੋਈ ਗੱਲ ਨਹੀਂ, ਸੁਬਾਹ ਸਾਡੀ ਲੀਡਰਸ਼ਿਪ ਆ ਜਾਊਗੀ। ਤਾਂ ਉਦੋਂ ਬਾਅਦਮਾ ਇੱਥੋਂ ਦਾ ਡੀ ਐਸ ਪੀ ਸੁਖਦੀਪ ਦੂਜੇ ਥਾਣਿਆਂ ਦੀ ਪੁਲਿਸ ਨੂੰ ਮੰਗਾ ਕੇ ਉੱਥੇ ਲੋਕਾਂ 'ਤੇ ਹਲਕਾ ਲਾਠੀ ਚਾਰਜ ਕਰਕੇ, ਖਿੱਚ ਧੂਹ ਕਰਕੇ, ਇੱਕ ਹੋਰ ਔਰਤ ਦੇ ਥੱਪੜ ਮਾਰ ਕੇ ਮਨੋਜ ਕੁਮਾਰ, ਅਤੇ ਇਹ ਗੱਡੀ ਪੁਲਿਸ ਦੀ ਅਤੇ ਥਾਣੇਦਾਰ ਨੂੰ ਉੱਥੋਂ ਕਢਾ ਕੇ ਲੈ ਕੇ ਆਉਂਦਾ। ਜਦੋਂ ਕਿ ਅਸੀਂ ਤੜਕੇ ਅਗਲੇ ਦਿਨ ਸਾਰੇ ਪਿੰਡ ਦਾ ਇਕੱਠ ਕਰਦੇ ਹਾਂ, ਪੜਤਾਲ ਕਰਨ ਦੇ ਲਈ ਜਾਂਦੇ ਹਾਂ ਵੀ ਕੀ ਸਾਹਮਣੇ ਨਹੀਂ ਇਹਨਾਂ ਦਾ। ਐਸ ਪੀ ਐਸ ਐਸ ਪੀ ਇਹ ਕਹਿ ਰਿਹਾ ਵੀ ਕੋਟਕਪੂਰੇ ਦੇ ਵਿੱਚ ਘਟਨਾ ਵਾਪਰੀ ਆ, ਕੱਲ੍ਹ ਤਿੰਨ ਫਾਇਰ ਚੱਲੇ ਆ ਨਕਾਬਪੋਸ਼ਾਂ ਵੱਲੋਂ, ਉਹਦੇ ਕਰਕੇ ਲੋਕ ਉੱਥੇ, ਇਹ ਥਾਣੇਦਾਰ ਉੱਥੇ ਗਿਆ। ਅਸੀਂ ਆਖਿਆ ਵੀ ਠੀਕ ਆ ਇਹ ਵੀ ਜੇ ਇਹਦੀ ਪੜਤਾਲ ਵਾਸਤੇ ਜਾ ਸਕਦੇ ਆ, ਪਰ ਉਹਦੇ ਢੰਗ ਹੁੰਦੇ ਆ, ਕਾਨੂੰਨ ਦਾਇਰੇ ਦੇ ਅੰਦਰ ਰਹਿ ਕੇ ਕਰਨਾ ਹੁੰਦਾ ਸਾਰਾ ਕੁਛ। ਜੇ ਉਸ ਤਰ੍ਹਾਂ ਗਿਆ ਤਾਂ ਸਾਨੂੰ ਇਉਂ ਦੱਸੋ ਵੀ ਉਹਦਾ ਕੋਈ ਕਿਸੇ ਕਿਸਮ ਦਾ ਕੋਈ ਲੋਕਾਂ ਨੂੰ ਵਿਖਾਇਆ ਗਿਆ ਹੋਵੇ ਵੀ ਆਹ ਵਾਰੰਟ ਲੈ ਕੇ ਆਏ ਆ, ਜਾਂ ਵੀ ਆਹ ਭਾਈ ਦਰਖਾਸਤ ਆ ਇਸ ਪਰਿਵਾਰ 'ਤੇ, ਜਾਂ ਇਹ ਵੀ ਜਦੋਂ ਉਸ ਤੱਕ ਗਏ ਵਰਦੀ ਦੇ ਵਿੱਚ ਗਏ ਹੋਣ, ਜਾਂ ਇਹ ਵੀ ਪਿੰਡ ਦਾ ਕੋਈ ਮੋਹਤਬਾਰ ਵਿਅਕਤੀ, ਮੈਂਬਰ, ਸਰਪੰਚ ਬੈਠੇ ਆ, ਨੰਬਰਦਾਰ ਹੈਗੇ ਆ, ਜਾਂ ਚੌਂਕੀਦਾਰ ਸਾਹਿਬ ਹੈਗੇ ਪਿੰਡਾਂ ਦੇ ਅੰਦਰ, ਵੀ ਉਸ ਤਰ੍ਹਾਂ ਕੋਈ ਜਾਣ ਪਛਾਣ ਵਾਲੇ ਸਾਡੇ ਜ਼ਿੰਮੇਵਾਰ ਬੰਦੇ ਬੈਠੇ ਜਥੇਬੰਦੀ ਵਾਲੇ, ਜਿਨ੍ਹਾਂ ਨੂੰ ਥਾਣੇ ਵਾਲੇ ਚੰਗੀ ਤਰ੍ਹਾਂ ਜਾਣਦੇ ਆ, ਉਹਨਾਂ ਦੇ ਵਿੱਚੋਂ ਕਿਸੇ ਨੂੰ ਕੁਛ ਨਹੀਂ। ਉੱਥੇ ਇਹ ਅਸਮਰੱਥਾ ਵਿਖਾਉਂਦੇ ਆ ਵੀ ਹਾਂ ਇਹ ਤਾਂ ਗਲਤੀ ਹੋਈ ਹੈ ਇਸ ਗੱਲ ਦੀ, ਉਹਨਾਂ 'ਤੇ ਬਣਦੀ ਵਿਭਾਗੀ ਕਾਰਵਾਈ ਕਰਾਂਗੇ। ਅਸੀਂ ਪ੍ਰਸ਼ਾਸਨ ਦਾ ਪਿੰਡ ਦੇ ਅੰਦਰ ਜੋ ਇਹਨਾਂ ਨੇ ਦਹਿਸ਼ਤ ਪਾਈ ਆ, ਉਹਨੂੰ ਤੋੜਨ ਦੇ ਲਈ ਦਹਿਸ਼ਤ ਨੂੰ ਅਰਥੀ ਸਾੜਦੇ ਹਾਂ। ਅਰਥੀ ਸਾੜ ਕੇ ਵੱਡਾ ਵਫਦ ਐਸ ਐਸ ਪੀ ਨੂੰ ਮਿਲ ਕੇ ਮੰਗ ਪੱਤਰ ਦੇ ਕੇ ਆਉਂਦੇ ਹਾਂ, ਪੰਜਾਂ 'ਤੇ ਵਿਭਾਗੀ ਕਾਰਵਾਈ ਦੀ ਮੰਗ ਕਰਦੇ ਹਾਂ, ਕਿਉਂਕਿ ਤਿੰਨੇ ਤਾਂ ਇਹ ਐਸ ਐਚ ਓ, ਗਨਮੈਨ ਅਤੇ ਇਹਦਾ ਡਰਾਈਵਰ ਹੋ ਜਾਂਦੇ ਆ, ਮਨੋਜ ਕੁਮਾਰ ਕੋਟਕਪੂਰੇ ਵਾਲਾ ਸਿਟੀ ਵਾਲਾ ਹੋ ਜਾਂਦਾ, ਇੱਕ ਭੁਪਿੰਦਰ ਐਸ ਆਈ ਆ ਬਾਜੇਖਾਨੇ ਤੋਂ ਜਿਹੜਾ ਗਾਲੀ ਗਲੋਚ ਕਰਦਾ ਵੀ ਇਹਨਾਂ ਦੀ ਭਾਈ ਸ਼ਬਦਾਵਲੀ ਸਹੀ ਨਹੀਂ, ਇਸ ਕਰਕੇ ਵੀ ਇਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਜਾਂ ਕੀਤੀ ਦਾ ਆਪਦਾ ਅਹਿਸਾਸ ਕਰਨ। ਉਸ ਗੱਲ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਚੋਣਾਂ ਦੀ ਦੁਹਾਈ ਪਾਈ ਜਾਂਦੀ ਆ ਵੀ ਹੁਣ ਤਾਂ ਚੋਣ ਜਾਬਤਾ ਲੱਗਾ ਜੀ, ਸਾਡੇ ਵੱਸ ਦੀ ਗੱਲ ਨਹੀਂ ਗੀ, ਪਰ ਚੋਣਾਂ ਟੱਪ ਲੈਣ ਦਿਓ, ਉਦੋਂ ਬਾਅਦ ਅਸੀਂ ਇਹਨਾਂ 'ਤੇ ਜੋ ਬਣਦੀ ਆ ਕਾਰਵਾਈ ਕਰਾਂਗੇ, ਅਮਲ 'ਚ ਲਿਆਵਾਂਗੇ ਕਾਰਵਾਈ। ਹੁਣੇ ਅਸੀਂ ਇਹਨਾਂ ਨੂੰ ਬਦਲੀ ਵੀ ਨਹੀਂ ਕਰ ਸਕਦੇ ਇੱਥੋਂ ਥਾਣੇਦਾਰ ਦੀ। ਤਾਂ ਇੱਧਰੋਂ ਇਹ ਹੁੰਦਾ ਵੀ ਇਹ ਕਿੰਨੇ ਦਿਨਾਂ 'ਚ ਕੀ ਬਣੂਗਾ, ਤਾਂ ਉਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਮੰਗਦੇ ਆ। ਅਸੀਂ ਪੰਦਰਾਂ ਦਿਨ ਕਹਿ ਕੇ ਇਹ ਕਹੇ ਹੋਣੇ ਵੀ ਅਸੀਂ ਅਮਨ ਸ਼ਾਹ ਥਾਣੇ ਦੇ ਅੱਗੇ ਬੈਠਦੇ ਹਾਂ, ਤੁਸੀਂ ਪੰਦਰਾਂ ਦਿਨਾਂ 'ਚ ਪੜਤਾਲ ਕਰ ਲਓ। ਪੰਦਰਾਂ ਦਿਨਾਂ ਦੇ ਅੰਦਰ ਵੀ ਕੋਈ ਪੜਤਾਲ ਨਹੀਂ ਕਰਦੇ, ਪੰਦਰਾਂ ਦਿਨ ਹੋ ਗਏ ਅੱਜ। ਅਖੀਰ ਕੱਲ੍ਹ ਜਦੋਂ ਇਹਨਾਂ ਦੀ ਕਹੀ ਹੋਈ ਗੱਲ ਅਸੀਂ ਵਿੱਚ ਦੀ ਇਹ ਜਦੋਂ ਇਹਨਾਂ ਦਾ ਵੋਟਾਂ ਵਾਲਾ ਸਮਾਂ ਟੱਪ ਜਾਂਦਾ, ਉਨੱਤੀ ਨੂੰ ਧਰਨਾ ਲਾ ਕੇ ਅਤੇ ਦੋ ਜੂਨ ਨੂੰ ਸਾਡਾ ਇਹ ਹੁੰਦਾ ਵੀ ਅਸੀਂ ਅਰਥੀ ਸਾੜਾਂਗੇ ਆਲਾ ਅਧਿਕਾਰੀਆਂ ਦੀ, ਤੁਸੀਂ ਸਾਡੀ ਗੱਲ ਨਹੀਂ ਸੁਣ ਰਹੇ, ਸਾਡੇ ਪੱਲੇ ਹੀ ਕੁਛ ਨਹੀਂ ਪਾ ਰਹੇਗੇ, ਸਾਰੇ ਮੁਲਾਜ਼ਮ ਉਵੇਂ ਫਿਰਦੇ ਆ। ਤਾਂ ਪ੍ਰਸ਼ਾਸਨ ਇਸ ਗੱਲ ਲਈ ਸਹਿਮਤ ਹੁੰਦਾ, ਐਸ ਪੀ ਡੀ ਜਸਮੀਤ ਸਿੰਘ ਆ ਕੇ ਇਸ ਗੱਲ ਨਾਲ ਸਹਿਮਤ ਕਰਦਾ ਮੀਟਿੰਗ ਸੱਦ ਕੇ ਸਾਡੇ ਕਮੇਟੀ ਦੇ ਨਾਲ ਵੀ ਇਹਨਾਂ 'ਤੇ ਬਣਦੀ ਕਾਰਵਾਈ ਕਰ ਦਿਆਂਗੇ ਅਤੇ ਤੁਸੀਂ ਹਾਂ ਨਾ ਸਾੜੋ ਅਰਥੀ, ਇਹਨੂੰ ਤੁਸੀਂ ਪੋਸਟਪੋਨ ਕਰੋ, ਉਹ ਤੁਸੀਂ ਬੈਠੇ ਰਹੋ ਅਤੇ ਕਾਰਵਾਈ ਦਾ ਭਰੋਸਾ ਦਿੰਦੇ ਹਾਂ ਵੀ ਕਾਰਵਾਈ ਪੱਕੀ ਹੋਊਗੀ, ਇਹਨਾਂ ਨੂੰ ਲਾਈਨ ਹਾਜ਼ਰ ਕਰਾਂਗੇ, ਇਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ ਅਤੇ ਸਾਨੂੰ ਮਤਲਬ ਵੀ ਵੋਟਾਂ ਦੀ ਗਿਣਤੀ ਹੋ ਜੂਗੀ ਪੰਜ ਤਰੀਕ ਤੱਕ ਅਤੇ ਛੇ ਨੂੰ ਅਸੀਂ ਮਸਲਾ ਹੱਲ ਕਰ ਦਿਆਂਗੇ। ਅਸੀਂ ਛੇ ਦਾ ਵੀ ਛੱਡ, ਅਸੀਂ ਸੱਤ ਨੂੰ ਕਹਿ ਦਿੰਦੇ ਵੀ ਸੱਤ ਤੱਕ ਸਾਡੇ ਪੱਲੇ ਪਾ ਦਿਓ ਕੁਛ, ਸੱਤ ਨੂੰ ਦੱਸ ਦਿਓ ਵੀ ਆਹ ਕਰਤਾ ਅਤੇ ਅਸੀਂ ਭਾਈ ਇੱਥੋਂ ਆਪਦਾ ਧਰਨਾ ਸਮਾਪਤ ਕਰ ਲਾਂਗੇ, ਚੱਕ ਲਾਂਗੇ। ਛੇ ਕੱਲ੍ਹ ਟੱਪ ਜਾਂਦੀ ਆ, ਕੱਲ੍ਹ ਸੱਤ ਆ ਜਾਂਦੀ ਆ। ਸੱਤ ਨੂੰ ਅਸੀਂ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਜਦੋਂ ਇੱਥੇ ਅਸੀਂ ਆ ਕੇ ਬੈਠਦੇ ਹਾਂ ਅਤੇ ਐਸ ਡੀ ਐਸ ਪੀ ਸੁਖਦੀਪ ਸਿੰਘ ਅੰਦਰ ਮੀਟਿੰਗ ਕਰਨ ਲਈ ਸਾਡੇ ਕੇਡਰ ਨੂੰ ਸੱਦਦਾ, ਸਾਡੀ ਕਮੇਟੀ ਜਾਂਦੀ ਆ, ਤਾਂ ਬਖਲਾਟ 'ਚ ਆਇਆ ਡੀ ਐਸ ਪੀ, ਇਹ ਕਹਿੰਦਾ ਵੀ ਹੁਣ ਹੋਰ ਕੀ ਕਰ ਦਈਏ, ਵੀ ਕਾਰਵਾਈ ਤਾਂ ਕਰਤੀ ਆ। ਅਸੀਂ ਆਖਿਆ ਜੀ ਜੋ ਕੀਤੀ ਆ ਸਾਨੂੰ ਦੱਸ ਦਿਓ, ਕੀ ਪੜਤਾਲ ਕਰ ਲਈ? ਪੜਤਾਲ ਕਰਨ ਲਈ ਤਾਂ ਤੁਸੀਂ ਪਿੰਡ ਦੇ ਅੰਦਰ ਹੀ ਨਹੀਂ ਕੋਈ ਅਧਿਕਾਰੀ ਗਿਆ, ਕਿਹਦੀ ਪੜਤਾਲ ਲਾਈ ਵੀ ਆ, ਅਤੇ ਉਹ ਕੋਈ ਨਹੀਂ ਗਿਆ ਗਾ। ਅਤੇ ਉਹ ਕਹਿੰਦਾ ਵੀ ਪੜਤਾਲ ਆ ਜਿਹੜੀ, ਪੜਤਾਲ ਤਾਂ ਕਰਾਂਗੇ, ਥਾਣੇ ਸੱਦ ਕੇ ਕਰ ਲੈਂਦੇ, ਨਹੀਂ ਪੜਤਾਲ ਤਾਂ ਹੈ ਥੋੜ੍ਹਾ ਹੁੰਦਾ। ਅਸੀਂ ਇਹ ਕਹਿੰਦੇ ਹਾਂ ਵੀ ਜਿੱਥੇ ਜਨਤਕ ਦੇ ਵਿੱਚ ਹੋਇਆ ਵਾ ਪੜਤਾਲ ਨੂੰ ਅਸੀਂ ਉਹਨੂੰ ਸਹੀ ਮੰਨਦੇ ਹੁੰਦੇ, ਉਹ ਦਰੁਸਤ ਹੁੰਦੀ ਆ, ਵੀ ਜਿੱਥੇ ਘਟਨਾ ਵਾਪਰੀ ਉਹਨਾਂ ਲੋਕਾਂ ਤੋਂ ਜਾ ਕੇ ਉਹਨਾਂ ਦਾ ਪੱਖ ਸੁਣਿਆ ਜਾਵੇ, ਪੜਤਾਲ ਇਹ ਆ ਵੀ ਇਹ ਕਿਉਂ ਨਹੀਂ। ਅਤੇ ਬਖਲਾਹਟ ਦੇ ਵਿੱਚ ਆ ਕੇ ਇਹ ਬੋਲ ਜਾਂਦਾ ਵੀ ਹੋਰ ਮੈਂ ਕੀ ਕਰ ਦਿਆਂ, ਮਾੜੇ ਸ਼ਬਦ ਬੋਲਦਾ, ਬਖਲਾਹਟ 'ਚ ਗਾਲ ਤੱਕ ਕੱਢ ਜਾਂਦਾ ਵੀ ਹੁਣ ਮੈਂ ਉਹਨਾਂ ਦਾ ਧੌਣ ਲਾ ਦਿਆਂ, ਤਿੰਨੇ ਲਾਈਨ ਹਾਜ਼ਰ ਕਰਤੇ ਆ, ਹੋਰ ਸਾਡੇ ਕੋਲੇ ਕੀ ਹੈਗਾ।
ਇਸ ਗੱਲ ਨੂੰ ਲੈ ਕੇ ਅਸੀਂ ਆਖਿਆ ਵੀ ਫਿਰ ਤੁਸੀਂ ਸਾਡੀ ਬੇਇੱਜ਼ਤੀ ਕਰਨੀ ਸੀ, ਇੱਕ ਗਲਤੀ ਕਰੀ ਤੁਹਾਡੇ ਜੂਨੀਅਰ ਅਧਿਕਾਰੀ ਨੇ, ਉਦੋਂ ਸੀਨੀਅਰ ਤੂੰ ਵੀ ਉਹ ਕੋਸ਼ਿਸ਼ ਕਰ ਰਿਹਾ, ਫਿਰ ਅਸੀਂ ਇਸ ਗੱਲ ਦੀ ਆਸ ਰੱਖ ਲਈਏ ਵੀ ਅਸੀਂ ਤਾਂ ਜਾਂਦੇ ਬਾਹਰ। ਅਸੀਂ ਚੁੱਪ ਕਰਕੇ ਉੱਥੋਂ ਉੱਠ ਕੇ ਬਾਹਰ ਨਿਕਲਦੇ ਹਾਂ। ਫਿਰ ਆਂਦਾ ਮੇਰੇ ਮੂੰਹੋਂ ਨਿਕਲ ਗਈ ਆ, ਮੈਥੋਂ ਗਲਤੀ ਹੋ ਗਈ ਆ, ਮੈਂ ਅਹਿਸਾਸ ਕਰਦਾ ਇਹਦੇ ਕਰਕੇ ਵੀ ਤੁਸੀਂ ਆਪਾਂ ਇਹਨੂੰ ਗੱਲ ਨੂੰ ਨਿਬੇੜ ਕੇ ਗੱਲ ਉਹਨਾਂ ਨੂੰ ਸੱਦ ਕੇ ਲਾਈਨ ਹਾਜ਼ਰ ਦੀ ਮੈਂ ਤੁਹਾਨੂੰ ਵਿਖਾ ਦਿੰਦਾ ਅਤੇ ਦੂਜਿਆਂ ਤੋਂ ਗਲਤੀ ਮਨਵਾ ਦਿਆਂਗੇ, ਐਸ ਪੀ ਡੀ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਇੱਧਰੋਂ ਇਹ ਆ ਵੀ ਤੇਰੇ ਨਾਲ ਕੋਈ ਗੱਲ ਨਹੀਂ, ਤੂੰ ਵੀ ਆ ਕਰਤਾ ਗਲਤੀ, ਤੂੰ ਵੀ ਮੰਨੇਗਾ, ਤੇ ਇੱਥੋਂ ਤਾਂ ਵੱਡੇ ਵੱਡੇ ਮੰਨ ਜਾਂਦੇ ਆ। ਅਸੀਂ ਇਹ ਗੱਲ ਕਹਿ ਕੇ ਬਾਹਰ ਆ ਜਾਂਦੇ ਹਾਂ ਅਤੇ ਬਾਹਰ ਆ ਕੇ ਅਸੀਂ ਜਦੋਂ ਥਾਣੇ ਦਾ ਗੇਟ ਘੇਰ ਲੈਂਦੇ ਹਾਂ, ਕੱਲ੍ਹ ਉਹਦੇ ਰੋਸ ਦੇ ਵਜੋਂ ਗੇਟ ਬੰਦ ਕਰਿਆ ਹੋਇਆ ਸੀਗਾ, ਡੇਢ ਘੰਟਾ ਹੀ ਬੰਦ ਰੱਖਿਆ ਥਾਣੇ ਨੂੰ। ਤਾਂ ਮੁਜ਼ਾਹਰਾ ਕਰਦੇ ਹਾਂ, ਮੁਜ਼ਾਹਰੇ ਤੋਂ ਪਹਿਲਾਂ ਸਾਨੂੰ ਇੱਕ ਇਹ ਆ ਵੀ ਜਾਂਦੀ ਆ ਸੀ I D ਰਾਹੀਂ, ਇਹਨਾਂ ਦੀ ਜਿਹੜੀ ਸਪੈਸ਼ਲ ਫੋਰਸ ਆ ਐਸ ਐਸ ਪੀ ਦੀ, ਉਹਦੇ ਰਾਹੀਂ ਕਾਲ ਵੀ ਐਸ ਪੀ ਡੀ ਸਾਹਿਬ ਆ ਰਹੇ ਆ ਜਸਮੀਤ ਸਿੰਘ ਜੀ, ਉਹ ਤੁਹਾਡੇ ਨਾਲ ਗੱਲ ਕਰਨਗੇ, ਪ੍ਰਧਾਨ ਜੀ ਮੀਟਿੰਗ ਕਰਨੀ ਆ। ਆਪਣਾ ਇਹ ਵੀ ਕੋਈ ਗੱਲ ਨਹੀਂ ਆ ਜਾਣ। ਉਹਨਾਂ ਨੂੰ ਇਹ ਸੀ ਵੀ ਸਾਢੇ ਪੰਜ ਛੇ ਵਜੇ ਜਾਵਾਂਗੇ, ਉਦੋਂ ਨੂੰ ਇੱਥੇ ਇਕੱਠ ਖਿੱਲਰ ਜੂਗਾ ਅਤੇ ਚਲੋ ਉਦੋਂ ਬਾਅਦ ਕਮੇਟੀ ਨਾਲ ਗੱਲ ਕਰ ਲਾਂਗੇ ਕੀ ਆ। ਸਾਨੂੰ ਵੀ ਪਤਾ ਅਸੀਂ ਵੀ ਨਿੱਤ ਘੋਲਾਂ 'ਚ ਰਹਿਣ ਵਾਲੇ ਆ। ਇਸ ਕਰਕੇ ਅਸੀਂ ਇੱਥੋਂ ਉਹਦਾ ਡੀ ਐਸ ਪੀ ਦਾ ਮੁਜ਼ਾਹਰਾ ਕਰਦੇ ਹਾਂ ਸ਼ਹਿਰ ਦੇ ਵਿੱਚ। ਸ਼ਹਿਰ 'ਚ ਜਾ ਕੇ ਬਾਜਾਖਾਨਾ ਚੌਂਕ 'ਚ ਉਹਦੀ ਅਰਥੀ ਸਾੜਦੇ ਹਾਂ ਅਤੇ ਉਹਦੇ ਤੋਂ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਅਤੇ ਸਾਨੂੰ ਇਸ ਗੱਲ ਦਾ ਭਰੋਸਾ ਦਿੰਦਾ ਵੀ ਕੀਤੀ ਹੋਈ ਦਾ ਅਹਿਸਾਸ ਕਰਨ ਲਈ ਜਿੰਨੇ ਅਧਿਕਾਰੀ ਆ ਉਹ ਤਿਆਰ ਆ ਅਤੇ ਇਹਨੂੰ ਆਪਣਾ ਮਸਲੇ ਨੂੰ ਸੁਲਝਾਈਏ। ਅਸ ਅੱਜ ਫਿਰ ਸੁਬਾਹ ਇਸ ਗੱਲ 'ਤੇ ਬੈਠਦੇ ਹਾਂ, ਜਦੋਂ ਐਸ ਪੀ ਡੀ ਸਾਹਿਬ ਉਹਨਾਂ ਅਧਿਕਾਰੀਆਂ ਨੂੰ ਸੱਦਦੇ ਆ ਤਾਂ ਇੱਥੇ ਸੁਖਦੀਪ, ਗੁਰਮੇਹਰ ਅਤੇ ਮਨੋਜ ਅਤੇ ਜਿਹੜੇ ਇਹਨਾਂ ਦੇ ਦੋਵੇਂ ਲਾਈਨ ਹਾਜ਼ਰ ਕਰੇ ਵੇ ਆ, ਇਹਨਾਂ ਤਿੰਨਾਂ ਦਾ ਤਾਂ ਸਾਨੂੰ ਲਾਈਨ ਹਾਜ਼ਰ ਵਿਖਾ ਜਾਂਦੇ ਵੀ ਆਹ ਵੇਖੋ ਜੀ ਇਹਨਾਂ ਦੀ ਜਿਹੜੀ ਅਸੀਂ ਤੁਸੀਂ ਆਂਦੇ ਵਿਭਾਗੀ ਕਾਰਵਾਈ ਵੀ ਆਹ ਦੀ ਕਰੀ ਪਈ, ਤਿੰਨੇ ਲਾਈਨ ਹਾਜ਼ਰ ਕੀਤੇ ਵੇ ਆ। ਅਤੇ ਜਿਹੜਾ ਮਨੋਜ ਕੁਮਾਰ ਅਤੇ ਡੀ ਐਸ ਪੀ ਸੁਖਦੀਪ ਆਇਆ ਵਿਆ, ਉਹ ਆਪਣੀ ਕੀਤੀ ਹੋਈ ਦਾ ਜਿਹੜਾ ਉਹਨਾਂ ਨੇ ਬੁਖਲਾਹਟ ਦੇ ਵਿੱਚ ਬੋਲਿਆ ਵਿਆ, ਉਹ ਉਹਦਾ ਅਹਿਸਾਸ ਕਰਨਗੇ ਅਤੇ ਵੀ ਆਜੋ ਅਸੀਂ ਗਲਤੀ ਮਨਾਉਣ ਲਈ ਤਿਆਰ ਆ। ਉਹਨਾਂ ਨੇ ਆ ਕੇ ਆਪਦਾ ਅਹਿਸਾਸ ਕਰ ਲਿਆ ਅਤੇ ਗੁਰਮੇਹਰ ਬਾਹਰ ਹੋਣ ਕਰਕੇ ਚਾਰ ਦਿਨ ਦਾ ਭਰੋਸਾ ਹੈ ਵੀ ਚੌਹਾਂ ਦਿਨਾਂ ਨੂੰ ਜਾ ਕੇ ਜਿਹੜੀ ਮਾਤਾ ਦੇ ਨਾਲ ਉਹਨੇ ਦੁਰਵਿਵਹਾਰ ਕੀਤਾ, ਉਹ ਉੱਥੇ ਜਾ ਕੇ ਪਿੰਡ ਦੇ ਦਲਸਿਵਾਲਾਂ ਦੇ ਅੰਦਰ ਆਪਦੀ ਮਾਫੀ ਦਾ ਅਹਿਸਾਸ ਕਰਕੇ ਆਊਗਾ। ਇਸ ਕਰਕੇ ਅੱਜ ਦਾ ਜਿਹੜਾ ਇਹ ਸਮਝੌਤਾ ਹੈ, ਇਹਨੂੰ ਲਾਗੂ ਕਰਕੇ ਅੱਜ ਧਰਨਾ ਸਮਾਪਤ ਕੀਤਾ ਜਾਂਦਾ ਜੀ।
ਸਮਾਂ ਦੇਣ ਦੇ ਲਈ
ਧੰਨਵਾਦ ਜੀ ਤੁਹਾਡਾ ਵੀ।